ਬੱਕਰੇ ਦਾ ਨਾਂ ਸੀਗਾ ਹਨੀ। ਅੱਛਾ ਜੀ। ਬੱਕਰੀ ਦਾ ਨਾਂ ਸੀਗਾ ਮਨੀ।
ਜੀ। ਸੇਮ ਸੇਮ ਨਾਂ ਰੱਖਦੇ ਤੁਸੀਂ ਜੋੜੀਆਂ ਦੇ ਫਿਰ ਬੇਬੇ।
ਤੇ ਇੱਕ ਦਾ ਨਾਂ ਪ੍ਰਿਆ, ਇੱਕ ਦਾ ਨਾਂ ਰਿਤਿਕਾ ਆ।
ਜੀ। ਇਹਦਾ ਨਾਂ ਕੀ ਹੈ ਜਿਹੜਾ?
ਇਹਦਾ ਨਾਂ ਜੌਨ ਆ ਜੀ। ਆ ਇਹ ਸਾਡੇ ਨਾਲ ਬਹੁਤ ਕਰਦਾ ਆ। ਆਹ ਛੇਲੀ ਤੋਂ ਫਿਰ ਗਾਂਹ ਵੱਡੇ ਹੋ ਗਏ, ਸੂ ਪਈ, ਦੋ ਬੱਚੇ ਦਿੱਤੇ, ਫਿਰ ਸੂ ਪਈ, ਫਿਰ ਦੋ ਬੱਚੇ ਦਿੱਤੇ। ਫਿਰ ਦੋ ਬੱਕਰੇ ਸੀ ਵੱਡੇ ਵੱਡੇ, ਉਹ ਮੈਂ ਵੇਚ ਦਿੱਤੇ 25,000 ਦੇ। ਤੇ ਆਹ ਹੁਣ ਮੇਰੇ ਕੋਲ ਬੱਕਰੀਆਂ ਰਹਿ ਗਈਆਂ ਤੇ ਇੱਕ ਆਹ ਹੁਣ ਫੇਰ ਸੂ ਪਈ ਬੱਕਰੀ। ਜੀ। ਉਹ ਫੇਰ ਏਦਾਂ ਸ਼ੌਂਕ ਜਾਗ ਪਿਆ, ਸ਼ੌਂਕ ਮੇਰੇ ਪੋਤੇ ਨੇ ਜਗਾਇਆ ਮੈਨੂੰ। ਜੀ। ਉਦੋਂ ਅਸੀਂ ਮੁਰਗੀਆਂ ਪਾਲ ਕੇ ਵੇਚਦੇ ਹੁੰਦੇ ਸੀ, 100 ਰੁਪਏ ਮੁਰਗਾ ਵੇਚਦੇ ਹੁੰਦੇ ਸੀ। ਅੱਛਾ ਜੀ। ਬਹੁਤ ਵੇਚੇ ਮੁਰਗੇ। ਉਸ ਤੋਂ ਬਾਅਦ ਫਿਰ ਮੱਝਾਂ ਰੱਖੀਆਂ। ਮੱਝਾਂ 10-12 ਮੱਝਾਂ ਹੋ ਗਈਆਂ, ਪੂਰੀ ਡੇਅਰੀ ਬਣ ਗਈ, ਫਿਰ ਉਹ ਵੇਚ ਦਿੱਤੀਆਂ। ਉਸ ਤੋਂ ਬਾਅਦ ਫਿਰ ਖਰਗੋਸ਼ ਪਾਲੇ, 100 ਖਰਗੋਸ਼ ਹੋ ਗਿਆ ਸਾਡੇ ਕੋਲ, ਬਾਅਦ ਚ ਉਹ ਵੀ ਵੇਚ ਦਿੱਤੇ। ਹੁਣ ਅਸੀਂ ਆਹ ਬੱਕਰੀਆਂ ਦਾ ਸ਼ੌਂਕ ਮੇਰੇ ਪੋਤੇ ਨੇ ਕੀਤਾ ਸ਼ੁਰੂ।
ਜੀ। ਤੇ ਸਾਗ ਵੇਚਣ ਦਾ ਕੰਮ ਫਿਰ ਬੇਬੇ ਜੀ ਬੰਦ ਕਰਤਾ?
ਨਹੀਂ, ਸਾਗ ਸਿਆਲਾਂ ਨੂੰ ਵੇਚੀਦਾ। ਲੋਕਾਂ ਨੇ ਕੀ ਕਹਿਣਾ, ਲੋਕਾਂ ਦੇ ਤਾਂ ਸੈੱਲ ਘਟ ਜਾਂਦੇ ਨੇ ਤੇ ਸਾਡੇ ਕੋਲ ਆਉਂਦੇ ਦੁੱਧ ਲੈਣ, ਅਸੀਂ ਉਹਨਾਂ ਨੂੰ ਦੁੱਧ ਦੇ ਦਿੰਦੇ ਆਂ, ਉਹਨਾਂ ਦੇ ਸੈੱਲ ਪੂਰੇ ਹੋ ਜਾਂਦੇ ਨੇ, ਬੜੇ ਖੁਸ਼ ਹੁੰਦੇ ਨੇ ਉਹ ਵੀ, ਵੀ ਉੱਦਾਂ ਦੁੱਧ ਨਹੀਂ ਮਿਲਦਾ ਸ਼ਹਿਰ 'ਚ, ਚਲੋ ਇੱਥੋਂ ਮਿਲ ਜਾਂਦਾ ਹੈ। ਸ਼ਰਾਰਤਾਂ ਏਦਾਂ ਕਰਦੇ ਨੇ, ਛਾਲਾਂ ਮਾਰਦੇ ਨੇ, ਮੰਜਿਆਂ ਤੇ ਚੜ੍ਹ ਜਾਂਦੇ ਨੇ, ਸੌਂ ਜਾਂਦੇ ਮੰਜਿਆਂ ਤੇ ਚੜ੍ਹ ਕੇ, ਸਵੇਰੇ ਸੁੱਤਾ ਹੋਇਆ ਫਿਰ ਡੋਗੀ ਨੂੰ ਬੁਲਾ, ਇਹ ਡੋਗੀ ਨਾਲ ਬਹੁਤ ਲੜਾਈ ਕਰਦਾ। ਹਾਂਜੀ।
ਬੇਬੇ ਜੀ, ਨਾਂ ਤੁਸੀਂ ਬੜੇ ਇਹਨਾਂ ਦੇ ਵਧੀਆ ਰੱਖੇ ਪਏ ਆ, ਮਾਈਂਡ ਦੇ ਵਿੱਚ ਕਿਵੇਂ ਆਂਦੇ ਇਹਦਾ ਨਾਂ ਰੱਖਣਾ, ਇਹਦਾ ਨਾਂ ਰੱਖਣਾ?
ਉਹ ਮੇਰੀ ਪੋਤੀ ਰੱਖਦੀ ਨਾਂ, ਉਹਨੂੰ ਸ਼ੌਂਕ ਆ ਨਾਂ ਰੱਖਣ ਦਾ। ਨੁਕਸਾਨ ਇਹਨਾਂ ਦਾ ਕੋਈ ਵੀ ਨਹੀਂ ਹੈ, ਫਾਇਦੇ ਇਹਨਾਂ ਦੇ ਬਹੁਤ ਹੈ ਜੀ। ਬੱਕਰਾ ਜਿਹੜਾ ਆ, ਘੱਟ ਤੋਂ ਘੱਟ 15,000 ਦਾ ਇੱਕ ਵਿਕ ਜਾਂਦਾ ਵੱਡਾ ਹੋ ਕੇ, 2 ਸਾਲ ਦਾ। ਅਸੀਂ ਤੇ ਇਹੀ ਕਹਿੰਦੇ ਆ ਵੀ ਜਿੰਨਾ ਕੋਈ ਕੰਮ ਕਰੇਗਾ, ਜਿੰਨਾ ਘੁੰਮਣਗੇ, ਤੁਰਨਗੇ, ਫਿਰਨਗੇ, ਬੈਠਣਗੇ ਨਾ, ਬੈਠਣ ਨਾ, ਜਿੰਨਾ ਤੁਰ ਫਿਰ ਸਕਦੇ ਆ, ਉਨਾ ਹੀ ਵਧੀਆ ਰਹਿਣਗੇ, ਸਿਹਤ ਵਧੀਆ ਰਹੂਗੀ, ਗੋਡੇ ਨਹੀਂ ਦੁਖਣਗੇ, ਗਿੱਟੇ ਨਹੀਂ ਦੁਖਣਗੇ, ਦਵਾਈ ਖਾਣ ਦੀ ਲੋੜ ਨਹੀਂ ਪਊਗੀ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਬੇਬੇ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਦੇ ਸ਼ੌਂਕ ਅਵੱਲੇ ਨੇ। ਪਹਿਲੇ ਉਹ ਬੇਬੇ ਸਾਗ ਵੇਚਦੀ ਏ ਤੇ ਹੁਣ ਉਹ ਬੇਬੇ ਨੇ ਬੱਕਰੀਆਂ ਰੱਖੀਆਂ ਪਈਆਂ ਨੇ। ਉਸ ਬੇਬੇ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ ਤੇ।
ਹੈਲੋ।
ਮੈਂ ਕਿਹਾ ਧੰਨਵਾਦ ਜੀ ਬਹੁਤ ਬਹੁਤ ਸਾਡੇ ਚੈਨਲ ਤੇ ਤੁਹਾਡਾ ਜੀ।
Welcome ਜੀ, welcome.
ਜੀ। ਬੇਬੇ ਜੀ, ਪਹਿਲੇ ਤੁਸੀਂ ਸਾਗ ਵੇਚਦੇ ਹੋਏ ਨਜ਼ਰ ਆ ਰਹੇ ਸੀ ਤੇ ਹੁਣ ਤੁਹਾਨੂੰ ਬੱਕਰੀਆਂ ਰੱਖਣ ਦਾ ਸ਼ੌਕ ਪੈ ਗਿਆ। ਕਿਵੇਂ ਸ਼ੌਕ ਪਿਆ ਤੁਹਾਨੂੰ ਬੱਕਰੀਆਂ ਰੱਖਣ?
ਪਿਆ ਮੇਰਾ ਪੋਤਾ, ਉਰੇ ਆ, ਆ ਜਾ, ਆ ਜਾ। ਇਹ ਮੇਰਾ ਪੋਤਾ ਕਹਿੰਦਾ ਵੀ ਮੈਂ ਛੇਲੀ ਲੈਣੀ ਆ। ਐਡੀ ਕੁ ਇਹਨੂੰ ਮੈਂ ਛੇਲੀ ਲੈ ਦਿੱਤੀ। ਆਹ ਛੇਲੀ ਤੋਂ ਫਿਰ ਗਾਂਹ ਵੱਡੇ ਹੋ ਗਏ, ਸੂ ਪਈ, ਦੋ ਬੱਚੇ ਦਿੱਤੇ, ਫਿਰ ਸੂ ਪਈ, ਫਿਰ ਦੋ ਬੱਚੇ ਦਿੱਤੇ। ਫਿਰ ਦੋ ਬੱਕਰੇ ਸੀ ਵੱਡੇ ਵੱਡੇ, ਉਹ ਮੈਂ ਵੇਚ ਦਿੱਤੇ 25,000 ਦੇ। ਤੇ ਆਹ ਹੁਣ ਮੇਰੇ ਕੋਲ ਬੱਕਰੀਆਂ ਰਹਿ ਗਈਆਂ ਤੇ ਇੱਕ ਆਹ ਹੁਣ ਫੇਰ ਸੂ ਪਈ ਬੱਕਰੀ। ਜੀ। ਉਹ ਫੇਰ ਏਦਾਂ ਸ਼ੌਂਕ ਜਾਗ ਪਿਆ, ਸ਼ੌਂਕ ਮੇਰੇ ਪੋਤੇ ਨੇ ਜਗਾਇਆ ਮੈਨੂੰ।
ਜੀ।
ਇਸ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਜਦੋਂ ਅਸੀਂ ਇੱਥੇ ਆਏ ਹਾਂ, ਉਦੋਂ ਅਸੀਂ ਮੁਰਗੀਆਂ ਪਾਲ ਕੇ ਵੇਚਦੇ ਹੁੰਦੇ ਸੀ, 100 ਰੁਪਏ ਮੁਰਗਾ ਵੇਚਦੇ ਹੁੰਦੇ ਸੀ।
ਅੱਛਾ ਜੀ।
ਬਹੁਤ ਵੇਚੇ ਮੁਰਗੇ।
ਜੀ।
ਉਸ ਤੋਂ ਬਾਅਦ ਫਿਰ ਮੱਝਾਂ ਰੱਖੀਆਂ।
ਜੀ।
ਮੱਝਾਂ 10-12 ਮੱਝਾਂ ਹੋ ਗਈਆਂ, ਪੂਰੀ ਡੇਅਰੀ ਬਣ ਗਈ, ਫਿਰ ਉਹ ਵੇਚ ਦਿੱਤੀਆਂ।
ਜੀ।
ਉਸ ਤੋਂ ਬਾਅਦ ਫਿਰ ਖਰਗੋਸ਼ ਪਾਲੇ, 100 ਖਰਗੋਸ਼ ਹੋ ਗਿਆ ਸਾਡੇ ਕੋਲ।
ਜੀ।
ਬਾਅਦ 'ਚ ਉਹ ਵੀ ਵੇਚ ਦਿੱਤੇ।
ਜੀ।
ਹੁਣ ਅਸੀਂ ਆ ਬੱਕਰੀਆਂ ਦਾ ਸ਼ੌਂਕ ਮੇਰੇ ਪੋਤੇ ਨੇ ਕੀਤਾ ਸ਼ੁਰੂ।
ਜੀ। ਤੇ ਸਾਗ ਵੇਚਣ ਦਾ ਕੰਮ ਫਿਰ ਬੇਬੇ ਜੀ ਬੰਦ ਕਰਤਾ?
ਨਹੀਂ, ਸਾਗ ਸਿਆਲਾਂ ਨੂੰ ਵੇਚੀਦਾ, ਸਿਆਲਾਂ ਨੂੰ ਸਾਗ ਵੇਚਦੇ, ਪੱਠੇ ਮੁੱਲ ਲੈ ਆਉਂਦੀ ਆ ਮੈਂ, ਮੇਰਾ ਮੁੰਡਾ ਚਾਰ ਲਿਆਉਂਦਾ।
ਜੀ। ਜੀ।
ਚਾਰ ਲੈਂਦਾ ਨਾ, ਇਹ ਪੱਠੇ ਪੁੱਠੇ ਪਾ ਦਿੰਦਾ ਸਿਆਲਾਂ ਨੂੰ।
ਜੀ।
ਕਦੀ ਕਦੀ ਮੁੱਲ ਵੀ ਲੈ ਆਈਦੇ।
ਜੀ।
ਹਾਂਜੀ, ਇੱਦਾਂ।
ਜੀ। ਤੇ ਸਾਂਭ ਸੰਭਾਲ ਕਰਨੀ ਕਿੰਨੀ ਕੁ ਔਖੀ ਹੁੰਦੀ ਫਿਰ ਤੁਹਾਨੂੰ ਇਹਨਾਂ ਦੀ?
ਸਾਂਭ ਸੰਭਾਲ ਕੀ ਕਰਨੀ ਆ, ਇਹ ਸਿਆਲਾਂ ਨੂੰ ਉੱਧਰ ਪਾ ਦਈਦੇ ਅੰਦਰ, ਉੱਤੇ ਤਰਪਾਲ ਤਾਣ ਦੀ ਮੀਂਹ ਕਣੀ ਤੋਂ, ਤੇ ਗਰਮੀਆਂ ਨੂੰ ਬਾਹਰ ਹੁਣ ਵਿਹਲੇ ਆ, ਚਾਰ ਲਿਆਈਦੇ ਆ।
ਜੀ।
ਖੇਤਾਂ 'ਚ ਲੈ ਜਾਂਦੇ ਚਾਰਨ ਨੂੰ।
ਜੀ। ਕਿੰਨਾ ਕੁ ਪਿਆਰ ਕਰਦੇ ਹੋ ਇਹਨਾਂ ਦੇ ਨਾਲ ਤੁਸੀਂ?
ਅਸੀਂ ਇਹਨਾਂ ਨਾਲ ਬਹੁਤ ਪਿਆਰ ਕਰਦੇ ਆ ਜੀ, ਅਸੀਂ ਤੇ ਇਹਨਾਂ ਦੇ ਨਾਂ ਬੜੇ ਬੜੇ ਵਧੀਆ ਰੱਖੇ ਨੇ।
ਜੀ, ਕੀ ਕੀ ਨਾਮ ਆ ਬੇਬੇ ਜੀ ਇਹਨਾਂ ਦੇ ਫਿਰ?
ਬੱਕਰੇ ਦਾ ਨਾਂ ਸੀਗਾ ਹਨੀ।
ਅੱਛਾ ਜੀ।
ਬੱਕਰੀ ਦਾ ਨਾਂ ਸੀਗਾ ਮਨੀ।
ਜੀ। ਸੇਮ ਸੇਮ ਨਾਂ ਰੱਖਦੇ ਤੁਸੀਂ ਜੋੜੀਆਂ ਦੇ ਫਿਰ ਬੇਬੇ ਜੀ।
ਤੇ ਇੱਕ ਦਾ ਨਾਂ ਪ੍ਰਿਆ, ਇੱਕ ਦਾ ਨਾਂ ਰਿਤਿਕਾ ਆ।
ਜੀ। ਤੇ ਇਹਦਾ ਨਾਂ ਕੀ ਹੈ ਜਿਹੜਾ?
ਇਹਦਾ ਨਾਂ ਜੌਨ ਆ ਜੀ। ਆ ਇਹ ਸਾਡੇ ਨਾਲ ਬਹੁਤ ਕਰਦਾ ਆ।
ਜੀ।
ਇਹ ਬਹੁਤ ਪਿਆਰ ਕਰਦਾ ਆ, ਬਹੁਤ ਆਲੇ ਦੁਆਲੇ ਸਾਡੇ ਘੁੰਮਦਾ ਸਾਰੇ ਟੱਬਰ ਦੇ।
ਜੀ।
ਇਹਦਾ ਨਾਂ ਜੌਨ ਰੱਖਿਆ ਨਿਆਣਿਆਂ ਨੇ।
ਜੀ। ਤੇ ਫਿਰ ਬੇਬੇ ਜੀ, ਇਹਨਾਂ ਦੀ ਨਸਲ ਕੀ ਕੀ ਆ? ਤੁਹਾਨੂੰ ਤਾਂ ਇਹਨਾਂ ਦੀਆਂ ਨਸਲਾਂ ਬਾਰੇ ਪਤਾ ਹੋਊਗਾ ਜੀ।
ਨਸਲ ਇੱਕ ਅੰਬਰਸਰਨੀ ਹੁੰਦੀਆਂ ਆ, ਜਿਹੜੀ ਵੱਡੀ ਲਾਲ ਆ, ਇਹ ਅੰਬਰਸਰਨੀ ਆ।
ਜੀ।
ਜਿਹੜੀਆਂ ਆਹ ਕਾਲੀਆਂ ਆ, ਇਹ ਇੱਧਰੋਂ ਮੋਗੇ ਵੱਲੋਂ ਆ।
ਜੀ।
ਮਾਲਵੇ ਦੀਆਂ ਆ।
ਜੀ।
ਤੇ ਬਾਕੀ ਹੁਣ ਜਿਹੜੀ ਗਾਂਹ ਬੱਚੇ ਹੋਏ ਆ, ਉਹ ਹੁਣ ਦੁਆਬੇ ਦੇ ਆ।
ਜੀ। ਤੇ ਫਿਰ ਬੇਬੇ ਜੀ, ਸਾਗ ਵੇਚਣ ਦੇ ਵਿੱਚ ਤਾਂ ਮਸ਼ਹੂਰ ਸੀਗੇ ਤੁਸੀਂ, ਬਾਹਰ ਜਾ ਕੇ ਵੀ ਫੋਟੋਆਂ ਦਿਖਾਉਂਦੇ ਤੁਸੀਂ ਆਪਣੇ ਪੋਤਿਆਂ ਪੋਤੀਆਂ ਨੂੰ, ਬੱਚਿਆਂ ਨੂੰ ਵੀ ਦਿਖਾਉਂਦੇ ਫੋਟੋਆਂ ਜਾ ਕੇ, ਫਿਰ ਬੱਕਰੀਆਂ ਦੀ ਵੀ ਜਾ ਕੇ ਦਿਖਾਉਂਦੇ ਹੁੰਦੇ ਫੋਟੋਆਂ ਫਿਰ?
ਹੋਰ ਲੈ ਗਿਆ ਖਿੱਚ ਕੇ, ਆਏ ਸੀ।
ਜੀ।
ਬਾਹਰੋਂ ਆਏ ਸੀ।
ਜੀ।
ਪੋਤਾ ਮੇਰਾ ਨਿੱਕਾ ਜਿਹੜਾ, ਉਹ ਲੈ ਗਿਆ ਫੋਟੋ ਖਿੱਚ ਕੇ, ਇਹਨਾਂ ਦੇ ਨਾਲ ਖਿਚਾਈਆਂ ਉਹਨੇ।
ਜੀ।
ਬਹੁਤ ਖਿੱਚੀਆਂ, ਵਾਧੂ ਫੋਟੋ ਲੈ ਗਿਆ ਖਿੱਚ ਕੇ ਇਹਨਾਂ ਦੀਆਂ।
ਜੀ। ਬੇਬੇ ਜੀ, ਫਿਰ ਬਾਹਰਲੇ ਲੋਕ ਕੀ ਕਹਿੰਦੇ ਨੇ ਤੁਹਾਨੂੰ ਜਦੋਂ ਜਾ ਕੇ ਤੁਸੀਂ ਫੋਟੋਆਂ ਦਿਖਾਉਂਦੇ ਹੋ?
ਉਹ ਕੀ ਕਹਿਣਾ ਉਹਨਾਂ ਨੇ, ਉਹ ਖੁਸ਼ ਹੁੰਦੇ ਦੇਖ ਕੇ ਗੋਰੇ।
ਜੀ।
ਵੀ ਇਹ ਬੀਬੀਆਂ ਬਹੁਤ ਮਿਹਨਤ ਕਰਦੀਆਂ, ਕਦੀ ਬੱਕਰੀਆਂ ਚਾਰਦੀਆਂ, ਕਦੀ ਸਾਗ ਵੇਚਦੀਆਂ, ਕਦੀ ਮੁਰਗੇ ਪਾਲਣ, ਕਦੀ ਮੱਝਾਂ ਪਾਲਣ,
ਜੀ। ਜੀ।
ਕਦੀ ਖਰਗੋਸ਼ ਪਾਲਣ।
ਜੀ।
ਵਿਹਲੇ ਨਹੀਂ ਰਹਿਣਾ।
ਜੀ।
ਕੋਈ ਨਾ ਕੋਈ ਐਟਮ ਤਿਆਰ ਕਰਨੀ ਆ।
ਜੀ।
ਹਾਂਜੀ।
ਜੀ ਬੇਬੇ ਜੀ, ਫਿਰ ਜਦੋਂ ਇਹ ਬਿਮਾਰ ਹੋ ਜਾਂਦੇ ਨੇ ਫਿਰ ਕਿਵੇਂ ਦੇਖ ਸੰਭਾਲ ਕਰਦੇ ਹੋ ਇਹਨਾਂ ਦੀ ਤੁਸੀਂ?
ਦੇਖ ਸੰਭਾਲ ਕਰੀਦੀ, ਜੇ ਤੇ ਇਹਨਾਂ ਨੂੰ ਪਤਲਾ ਗੋਹਾ ਲੱਗ ਜਾਵੇ ਫਿਰ ਇਹਨਾਂ ਨੂੰ ਛੋਲੇ ਚਾਰ ਦੇਈਦੀ, ਛੋਲਿਆਂ ਦੀ ਦਾਲ ਚਾਰ ਦੇਈਦੀ ਆ।
ਜੀ
ਅਤੇ ਜੇ ਠੀਕ ਠਾਕ ਰਹਿਣ ਜਾਂ ਇਹਨਾਂ ਨੂੰ ਖਾਂਸੀ ਹੋਵੇ ਫਿਰ ਇਹਨਾਂ ਨੂੰ ਗੁੜ ਅਤੇ ਸੌਂਫ ਰਲਾ ਕੇ ਪਾ ਦਈਦਾ ਆ।
ਜੀ
ਜਦੋਂ ਜ਼ਿਆਦਾ ਠੰਡ ਹੋਵੇ, ਮੀਂਹ ਹੋਵੇ, ਫਿਰ ਇਹਨਾਂ ਨੂੰ ਕਣਕ ਚਾਰੀ ਦੀ ਆ, ਮੱਕੀ ਪਾਈ ਦੀ ਇਹਨਾਂ ਨੂੰ।
ਜੀ ਜੀ
ਇਹਨਾਂ ਦੀ ਇੱਦਾਂ ਦੇਖਭਾਲ ਕਰਦੇ ਹਾਂ।
ਜੀ।
ਹਾਂਜੀ।
ਤੇ ਜੇ ਬਹੁਤ ਜ਼ਿਆਦਾ ਹੀ ਬਿਮਾਰ ਹੋ ਜਾਣ ਫਿਰ ਕਿਵੇਂ?
ਫਿਰ ਡਾਕਟਰ ਸੱਦ ਲਈਦਾ ਆ। ਇੱਕ ਬਲੰਦਪੁਰ ਦਾ ਡਾਕਟਰ ਆ, ਇੱਕ ਇੱਥੇ ਰਹਿੰਦਾ ਸਦੀਕ ਡਾਕਟਰ ਆ, ਇੱਕ ਅਮਰਜੀਤ ਡਾਕਟਰ ਆ, ਫਿਰ ਉਹਨਾਂ ਨੂੰ ਬੁਲਾ ਲਈਦਾ ਆ।
ਜੀ ਜੀ ਜੀ। ਬੇਬੇ ਜੀ, ਬੱਚਿਆਂ ਵਾਂਗੂ ਤੁਸੀਂ ਇਹਨਾਂ ਨੂੰ ਵੀ ਪਾਲਦੇ ਹੋ, ਦੇਖ ਸੰਭਾਲ ਕਰਦੇ ਹੋ। ਜੇ ਫਿਰ ਕਿਸੇ ਦੀ ਡੈਥ ਹੋ ਜਾਂਦੀ ਹੈ ਬੱਕਰੀ ਦੀ, ਫਿਰ ਕਿੰਨਾ ਕੁ ਤੁਹਾਡੇ ਕੀ ਮਨ ਤੇ ਤੁਹਾਡੇ ਬੀਤਦੀ ਹੈ?
ਦੁੱਖ ਲੱਗਦਾ ਆ, ਬਹੁਤ ਜ਼ਿਆਦਾ ਦੁੱਖ ਲੱਗਦਾ ਆ। ਬਹੁਤ ਮਨ ਨੂੰ ਠੇਸ ਜਿਹੀ ਆਉਂਦੀ ਆ ਵੀ ਕਿੰਨਾ ਸੋਹਣਾ ਪਾਲਿਆ ਸੀ ਜਾਨਵਰ।
ਜੀ
ਇਸ ਕਰਕੇ ਫਿਰ ਉਹ ਲੱਗਦਾ ਥੋੜ੍ਹਾ ਜਿਹਾ ਦੁੱਖ।
ਜੀ।
ਹਾਂਜੀ।
ਫਿਰ ਆਪਣੇ ਮਨ ਨੂੰ ਕਿਵੇਂ ਸਮਝਾਉਂਦੇ ਹੋ ਤੁਸੀਂ ਫਿਰ?
ਫਿਰ ਕੀ ਸਮਝਾਉਣਾ, ਫਿਰ ਕਹੀਦਾ ਚਲੋ ਮੌਜ ਉਹਨਾਂ ਦੀ, ਜਿੰਨੇ ਉਹਨਾਂ ਦੇ ਸਵਾਸ ਲਿਖੇ ਸੀ, ਜਿੰਨਾ ਅਣਜਲ ਸੀ ਸਾਡੇ ਕੋਲੋਂ ਖਾਣਾ ਖਾ ਗਏ। ਫਿਰ ਇੱਦਾਂ ਸਮਝਾਉਣਾ ਪੈਂਦਾ।
ਜੀ। ਕੋਈ ਕਿੱਸਾ ਦੱਸੋ ਆਂਟੀ ਜੀ, ਜੇ ਕਿਸੇ ਦੀ ਡੈਥ ਹੋਈ ਹੋਵੇ ਬੱਕਰੀ ਦੀ ਤੁਹਾਡੀ।
ਇੱਕ ਹੋਈ ਪਰਸੋਂ,
ਜੀ
ਉਹਨੂੰ ਆਦਤ ਸੀ ਕੱਪੜਾ ਲੀੜਾ ਖਾ ਜਾਂਦੀ ਸੀ, ਜੋ ਚੀਜ਼ ਮੂੰਹ 'ਚ ਆਉਂਦੀ ਸੀ ਖਾ ਜਾਂਦੀ ਸੀ। ਉਹਦੀ ਕੱਲ੍ਹ ਹੋ ਗਈ ਡੈੱਥ।
ਜੀ। ਨਾਮ ਕੀ ਸੀ ਬੇਬੇ ਜੀ ਉਹਦਾ?
ਉਹਦਾ ਨਾਂ ਕੋਨੀ ਸੀ।
ਅੱਛਾ ਜੀ।
ਹਾਂ, ਉਹਦੇ ਸਿੰਗ ਹੈ ਨਹੀਂ ਸੀ।
ਜੀ।
ਹੈਂ।
ਉਹਦੀਆਂ ਕੋਈ ਗੱਲਾਂ ਦੱਸੋ ਬੇਬੇ ਜੀ, ਕੋਈ ਯਾਦ ਹੋਣ ਤੁਹਾਨੂੰ।
ਗੱਲਾਂ ਉਹਨੇ ਇੱਦਾਂ ਵੀ ਜੋ ਉਹਦੇ ਹੱਥ ਚੜ੍ਹਨਾ ਉਹਨੇ ਛਕ ਜਾਣਾ ਆ। ਜੋ ਵੀ ਕੱਪੜਾ ਲੀੜਾ ਆ ਗਿਆ ਉਹਨੇ ਛੱਡਣਾ ਨਹੀਂ। ਉਹ ਤੋਂ ਡਰਦੇ ਕੋਈ ਕੱਪੜਾ ਨਹੀਂ ਸੀ ਸੁੱਕਣੇ ਬਾਹਰ ਪਾਉਂਦੇ।
ਜੀ ਜੀ। ਬੇਬੇ ਜੀ, ਤੁਸੀਂ ਬਾਹਰ ਵੀ ਘੁੰਮਣ ਜਾਂਦੇ ਹੋ, ਜਦੋਂ ਬਾਹਰ ਜਾਂਦੇ ਹੋ ਫਿਰ ਯਾਦ ਆਉਂਦੀ ਹੈ ਇਹਨਾਂ ਦੀ ਤੁਹਾਨੂੰ?
ਲੈ ਵੀਡੀਓ ਕਾਲ ਕਰਕੇ ਦੇਖੀਦਾ ਇਹਨਾਂ ਨੂੰ, ਡੋਗੀ ਨੂੰ ਵੀ ਦੇਖੀਦਾ, ਇਹਨਾਂ ਨੂੰ ਵੀ ਦੇਖੀਦਾ, ਦਿਖਾਓ ਮੈਨੂੰ ਕੀ ਕਰਦੇ ਪਏ ਨੇ, ਪੱਠਾ ਦੱਥਾ ਖਾਂਦੇ ਪਏ ਨੇ, ਯਾਦ ਆਉਂਦੇ ਆ।
ਜੀ ਜੀ। ਫਿਰ ਦੇਖਭਾਲ ਕੌਣ ਕਰਦਾ ਬੇਬੇ ਜੀ ਇਹਨਾਂ ਦੇ?
ਆਹ ਬੇਟਾ ਕਰਦਾ, ਮੇਰਾ ਬੇਟਾ ਕਰਦਾ ਆ, ਪੋਤੀਆਂ ਵੀ ਕਰਦੀਆਂ।
ਜੀ ਜੀ।
ਆਹ
ਬੇਬੇ ਜੀ, ਸਾਗ ਵੇਚਣ ਦੇ ਵਿੱਚ ਵੀ ਤੁਸੀਂ ਮਸ਼ਹੂਰ ਹੋਏ ਹੋ, ਤੇ ਹੁਣ ਜਦੋਂ ਬੱਕਰੀਆਂ ਦੀ ਸਾਂਭ ਸੰਭਾਲ ਕਰਨ ਲਈ ਬੱਕਰੀਆਂ ਰੱਖਣ ਦਾ ਸ਼ੌਂਕ ਪੈ ਗਿਆ, ਫਿਰ ਲੋਕ ਕੀ ਕਹਿੰਦੇ ਨੇ ਤੁਹਾਨੂੰ?
ਲੋਕਾਂ ਨੇ ਕੀ ਕਹਿਣਾ, ਲੋਕਾਂ ਦੇ ਜਦੋਂ ਸੈੱਲ ਘੱਟ ਜਾਂਦੇ ਨੇ ਤੇ ਸਾਡੇ ਕੋਲ ਆਉਂਦੇ ਦੁੱਧ ਲੈਣ, ਅਸੀਂ ਉਹਨਾਂ ਨੂੰ ਦੁੱਧ ਦੇ ਦਿੰਦੇ ਹਾਂ, ਉਹਨਾਂ ਦੇ ਸੈੱਲ ਪੂਰੇ ਹੋ ਜਾਂਦੇ ਨੇ, ਬੜੇ ਖੁਸ਼ ਹੁੰਦੇ ਨੇ ਉਹ ਵੀ, ਵੀ ਉੱਦਾਂ ਦੁੱਧ ਨਹੀਂ ਮਿਲਦਾ ਸ਼ਹਿਰ 'ਚ, ਚਲੋ ਇੱਥੋਂ ਮਿਲ ਜਾਂਦਾ ਆ।
ਜੀ।
ਇਹਨਾਂ ਦੇ
ਬੇਬੇ ਜੀ, ਇਹਨਾਂ ਦੀਆਂ ਫਿਰ ਸ਼ਰਾਰਤਾਂ ਦੱਸੋ, ਫਿਰ ਸ਼ਰਾਰਤਾਂ ਕਿੱਦਾਂ ਕਰਦੀਆਂ ਨੇ? ਤੁਸੀਂ ਨਾਂ ਤਾਂ ਇਹਨਾਂ ਦੇ ਰੱਖੇ ਪਏ ਨੇ।
ਸ਼ਰਾਰਤਾਂ ਇੱਦਾਂ ਕਰਦੇ ਨੇ, ਛਾਲਾਂ ਮਾਰਦੇ ਨੇ, ਮੰਜਿਆਂ 'ਤੇ ਚੜ੍ਹ ਜਾਂਦੇ ਨੇ, ਸੌਂ ਜਾਂਦੇ ਮੰਜਿਆਂ 'ਤੇ ਚੜ੍ਹ ਕੇ, ਸਵੇਰੇ ਸੁੱਤਾ ਹੋਇਆ ਫਿਰ ਡੋਗੀ ਨੂੰ ਬੁਲਾ। ਇਹ ਡੋਗੀ ਨਾਲ ਬਹੁਤ ਲੜਾਈ ਕਰਦਾ।
ਅੱਛਾ ਜੀ।
ਹਾਂਜੀ, ਬਹੁਤ ਉਹਦੇ ਨਾਲ ਟੱਕਰਾਂ ਮਾਰਦਾ ਆ। ਉਹ ਇਹਨੂੰ ਕੁਛ ਨਹੀਂ ਕਹਿੰਦਾ ਡੋਗੀ।
ਜੀ
ਡੋਗੀ ਨਾਲ ਇੰਨਾ ਖੇਡਦਾ ਨਾ ਇਹ ਬਹੁਤ ਜ਼ਿਆਦਾ।
ਜੀ ਜੀ।
ਹਾਂਜੀ। ਰੋਕੀ ਇੱਧਰ ਆਵੇ, ਠੀਕ ਹੈ, ਇਹਨੂੰ ਕੱਚੀ ਲੱਸੀ ਪਾ ਤੇ ਆ ਜਾਣਾ।
ਦਿਲ ਲਾਈ ਰੱਖਦੇ ਫਿਰ ਬੇਬੇ ਜੀ ਤੁਹਾਡਾ?
ਹੋਰ ਹੋਰ ਸਾਡਾ ਦਿਲ ਲੱਗਾ ਰਹਿੰਦਾ, ਅਸੀਂ ਖੁਸ਼ ਹੁੰਦੇ ਇਹਨਾਂ ਨੂੰ ਦੇਖ ਦੇਖ ਕੇ। ਤੇ ਮੈਂ ਕਹਿਣਾ ਇਹਨਾਂ ਦੀ ਸ਼ੂਟਿੰਗ ਕਰਨ ਵਾਲੀ ਆ ਦੋਨਾਂ ਦੀ। ਕਿੰਨਾ ਸਵੇਰੇ ਸਵੇਰੇ ਉੱਠ ਕੇ ਇੱਕ ਦੂਜੇ ਨੂੰ ਇਹ ਟੱਕਰਾਂ ਮਾਰਦਾ ਉਹਨੂੰ ਡੌਗੀ ਨੂੰ।
ਜੀ।
ਆ ਰੋਕੀ, ਇੱਧਰ ਆ ਰੋਕੇ, ਚਲੋ ਚਲੋ, ਲੜ, ਖੇਡੋ ਖੇਡੋ, ਇਹਨਾਂ ਖੇਡ, ਖੇਡੋ ਖੇਡੋ ਖੇਡੋ, ਦੋਨੇ ਜਣੇ ਖੇਡੋ, ਪਾ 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 ਪਾ, ਖੇਡੋ ਖੇਡੋ ਖੇਡੋ, ਚੱਲ ਓਏ।
ਇਹ ਵੀ ਡੋਗੀ ਬੇਬੇ ਜੀ ਤੁਹਾਡਾ ਵਾ?
ਇਹ ਸਾਡਾ ਹੈ ਜੀ।
ਜੀ।
ਇਹ ਡੋਗੀ ਰੱਖਿਆ ਸੀ, ਸਾਨੂੰ ਡੋਗੀ ਰੱਖਣ ਦਾ ਵੀ ਬੜਾ ਸ਼ੌਂਕ ਹੈ ਜੀ। ਅਸੀਂ ਇਹਨਾਂ ਤੋਂ ਪਹਿਲਾਂ ਇੱਕ ਪਾਲਿਆ ਸੀ, ਉਹ ਪੰਛੀ ਸੀ।
ਜੀ।
ਉਹ ਮੱਝਾਂ ਦੇ ਨਾਲ ਮੇਰੇ ਨਾਲ ਜਾਂਦਾ ਸੀ ਖੇਤਾਂ ਦੇ ਵਿੱਚ ਮੱਝਾਂ ਚਾਰਨ ਨੂੰ, ਪੱਠਿਆਂ ਨੂੰ ਵੀ ਨਾਲ ਜਾਂਦਾ ਸੀ, ਇਹ ਵੀ ਨਾਲ ਜਾਂਦਾ।
ਜੀ। ਇਹਦਾ ਕੀ ਨਾਂ ਰੱਖਿਆ ਡੋਗੀ ਦਾ ਜੀ ਤੁਸੀਂ ਫਿਰ?
ਇਹਦਾ ਨਾਂ ਆ ਰੋਕੀ।
ਜੀ।
ਇਹ ਪੱਠਿਆਂ ਨੂੰ ਵੀ ਮੇਰੇ ਨਾਲ ਜਾਊ। ਜਦੋਂ ਮੈਂ ਆਹ ਪੰਡ ਲੈ ਕੇ ਆਈ ਨਾ, ਇਹਨੇ ਨਾਲ ਜਾਣਾ ਖੇਤਾਂ 'ਚ। ਜਦ ਮੈਂ ਬੱਕਰੀਆਂ ਚਾਰਨ ਜਾਂਦੀ ਤਾਂ ਵੀ ਨਾਲ ਹੀ ਜਾਂਦਾ ਆ। ਅਸੀਂ ਉੱਦਣ ਦੋ ਬੱਕਰੇ ਵੇਚੇ, ਉਹ ਲੈ ਕੇ ਗਏ, ਉਹਨਾਂ ਦੇ ਮਗਰ ਦੌੜਿਆ, ਇੰਨਾ ਦੌੜਿਆ, ਇੰਨਾ ਦੌੜਿਆ ਉਹਨਾਂ ਦੇ ਮਗਰ, ਉਹਨਾਂ ਨੂੰ ਰਾਹ 'ਚ ਸਿੱਟ ਬੈਠਾ। ਕਹਿੰਦਾ ਵੀ ਬੱਕਰੇ ਸਾਡੇ ਛੱਡ ਕੇ ਜਾਓ, ਉਹਨਾਂ ਦੇ ਕੋਲੋਂ ਰੱਸੀਆਂ ਖੋਵੇ।
ਜੀ।
ਇਹ ਇੰਨਾ ਇਹਨਾਂ ਦੇ ਜਾਨਵਰਾਂ ਨਾਲ ਇਹ ਪਿਆਰ ਕਰਦਾ।
ਜੀ। ਬੇਬੇ ਜੀ, ਨਾਂ ਤੁਸੀਂ ਬੜੇ ਇਹਨਾਂ ਦੇ ਵਧੀਆ ਰੱਖੇ ਪਏ ਆ, ਮਾਈਂਡ ਦੇ ਵਿੱਚ ਕਿਵੇਂ ਆਉਂਦੇ ਇਹਦਾ ਨਾਂ ਰੱਖਣਾ, ਇਹਦਾ ਨਾਂ ਰੱਖਣਾ?
ਉਹ ਮੇਰੀ ਪੋਤੀ ਰੱਖਦੀ ਨਾ, ਉਹਨੂੰ ਸ਼ੌਂਕ ਆ ਨਾਂ ਰੱਖਣ ਦਾ।
ਜੀ। ਜੀ।
ਉਹ ਰੱਖਦੀ ਸਾਰਿਆਂ ਦੇ ਨਾਂ,
ਜੀ।
ਖਰਗੋਸ਼ਾਂ ਦੇ ਨਾਂ ਵੀ ਤੇ ਸਾਰਿਆਂ ਦੇ ਨਾਂ ਉਹ ਹੀ ਰੱਖਦੀ ਆ।
ਜੀ।
ਆਹੋ, ਇਹਨੂੰ ਸ਼ੌਂਕ ਆ ਜ਼ਿਆਦਾ ਮੇਰੀ ਪੋਤੀ ਨੂੰ ਨਾਂ ਰੱਖਣ ਦਾ।
ਜੀ।
ਆਹੋ।
ਤੇ ਬੇਬੇ ਜੀ, ਇਹਨਾਂ ਦੇ ਫਾਇਦੇ ਕੀ ਨੇ, ਨੁਕਸਾਨ ਕੀ ਨੇ ਰੱਖਣ ਦੇ?
ਨੁਕਸਾਨ ਇਹਨਾਂ ਦਾ ਕੋਈ ਵੀ ਨਹੀਂ ਹੈ, ਫਾਇਦੇ ਇਹਨਾਂ ਦੇ ਬਹੁਤ ਹੈ ਜੀ। ਬੱਕਰਾ ਜਿਹੜਾ ਆ ਘੱਟ ਤੋਂ ਘੱਟ 15,000 ਦਾ ਇੱਕ ਵਿਕ ਜਾਂਦਾ ਵੱਡਾ ਹੋ ਕੇ 2 ਸਾਲ ਦਾ। ਹੁਣ ਦੋ ਵੇਚੇ 25,000 ਦੇ, ਇੱਕ ਸਾਲ ਦਾ ਸੀ, ਇੱਕ 2 ਸਾਲ ਦਾ ਸੀ।
ਜੀ।
ਫਿਰ ਵੇਚ ਦਿੱਤੇ। ਮੈਂ ਕਿਹਾ ਵੀ ਲੜਦੇ ਬਹੁਤ ਸੀ ਦੋਨੇ ਜਣੇ ਆਪਸ ਵਿੱਚ।
ਜੀ।
ਹਾਂਜੀ।
ਫਿਰ ਸ਼ਾਂਤ ਕਿੱਦਾਂ ਕਰਾਉਂਦੇ ਤੁਸੀਂ ਜਦੋਂ ਲੜਦੇ ਆ ਫਿਰ?
ਫਿਰ ਦਬਕਾ ਮਾਰਦੇ ਉਹਨਾਂ ਨੂੰ, ਡੰਡਾ ਦਿਖਾਈਦਾ ਆ, ਫਿਰ ਡਰ ਜਾਂਦੇ ਆ।
ਜੀ।
ਉਹ ਵੀ ਇੱਦਾਂ ਬਹੁਤ ਪਿਆਰ ਕਰਦੇ, ਨਾਲ ਆ ਕੋਲ ਆ ਜਾਂਦੇ ਆ, ਟਾਂਗੂ ਲਾ ਲੈਂਦੇ ਆ ਮੈਨੂੰ।
ਜੀ।
ਠੀਕ ਆ, ਦੋ ਕਟਾਣੀਆਂ ਫੜਾ ਤੇ ਇੱਕ ਛੇਲੀ ਖੋਲ, ਉਹਨੇ ਦੇਖੀ ਆ ਕੇ ਮੈਨੂੰ ਉਹਨੇ ਟਾਂਗੂ ਲਾ ਲੈਣਾ।
ਜੀ। ਫਿਰ ਤੁਸੀਂ ਬਾਹਰ ਚਲ ਜਾਂਦੇ ਹੋ, ਜਿਹੜੇ ਨੌਜਵਾਨ ਬਾਹਰ ਜਾਂਦੇ ਨੇ ਉਹ ਕਿਵੇਂ ਇਹਨਾਂ ਬੱਕਰੀਆਂ ਦਾ ਬਿਜ਼ਨਸ ਕਰ ਸਕਦੇ ਨੇ?
ਉਹ ਇੱਦਾਂ ਕਰ ਸਕਦੇ ਆ, ਛੋਟੇ ਛੋਟੇ ਬੱਚੇ ਲੈ ਕੇ 5-5 ਹਜ਼ਾਰ ਦੇ, 4-4 ਹਜ਼ਾਰ ਦਾ ਮਿਲ ਜਾਂਦਾ ਬੱਚਾ 2 ਮਹੀਨੇ ਦਾ। ਉਹ ਉਹਨਾਂ ਨੂੰ ਲੈ ਕੇ ਪਾਲਣ ਕਰ ਸਕਦੇ ਆ। ਉਹ 6 ਮਹੀਨਿਆਂ ਦੇ ਵਿੱਚ ਤਿਆਰ ਹੋ ਜਾਂਦਾ ਪਸ਼ੂ। ਸਾਲ ਦੇ ਵਿੱਚ ਵਿੱਚ ਬੱਕਰੀ ਸੂ ਪੈਂਦੀ ਆ।
ਜੀ।
10 ਪਸ਼ੂ ਲੈਣਗੇ, ਦੋ ਦੋ ਬੱਚੇ ਉਹ ਦਿੰਦੇ ਆ, ਅੱਗੇ 30 ਹੋ ਗਏ।
ਜੀ।
ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਬੇਬੇ ਜੀ? ਤੁਹਾਡੀ ਉਮਰ ਦੀਆਂ ਜਿਹੜੀਆਂ ਔਰਤਾਂ ਨੇ ਉਹ ਥੱਕ ਹਾਰ ਜਾਂਦੀਆਂ ਨੇ, ਤੁਸੀਂ ਬਾਹਰ ਵੀ ਜਾਂਦੇ ਹੋ, ਫਿਰ ਇੱਥੇ ਆ ਕੇ ਵੀ ਆਪਣਾ ਬਿਜ਼ਨਸ ਕਰਦੇ ਹੋ, ਸਾਗ ਵੀ ਵੇਚਣ ਜਾਂਦੇ ਹੋ, ਬੱਕਰੀਆਂ ਦੀ ਦੇਖ ਸੰਭਾਲ ਵੀ ਕਰਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਅਸੀਂ ਤੇ ਇਹ ਕਹਿੰਦੇ ਆ ਵੀ ਜਿੰਨਾ ਕੋਈ ਕੰਮ ਕਰੇਗਾ, ਜਿੰਨਾ ਘੁੰਮਣਗੇ, ਤੁਰਨਗੇ, ਫਿਰਨਗੇ, ਬੈਠਣਗੇ ਨਾ ਬੈਠਣ ਨਾ, ਜਿੰਨਾ ਤੁਰ ਫਿਰ ਸਕਦੇ ਆ ਉਨਾ ਹੀ ਵਧੀਆ ਰਹਿਣਗੇ, ਸਿਹਤ ਵਧੀਆ ਰਹੂਗੀ, ਗੋਡੇ ਨਹੀਂ ਦੁਖਣਗੇ, ਗਿੱਟੇ ਨਹੀਂ ਦੁਖਣਗੇ, ਦਵਾਈ ਖਾਣ ਦੀ ਲੋੜ ਨਹੀਂ ਪਊਗੀ ਜੇਕਰ ਉਹ ਮਿਹਨਤ ਕਰਨਗੇ। ਮੁੜਕਾ ਜਿਹੜਾ ਇਹ ਇਹਨਾਂ ਨੂੰ ਜ਼ਰੂਰੀ ਲੈਣਾ ਚਾਹੀਦਾ ਆ। ਮੁੜਕਾ ਲੈਂਦੀਆਂ ਨਹੀਂ, ਏਸੀ ਥੱਲੇ ਬਹਿੰਦੀਆਂ ਨੇ। ਜਿਹੜਾ ਪਸੀਨਾ ਜਾਂ ਮੁੜਕਾ ਨਾ, ਇਹ ਜ਼ਰੂਰੀ ਆ। ਇਹ ਅੰਦਰੋਂ ਬੰਦੇ ਦੇ 100 ਦੁੱਖ ਕੱਢਦਾ ਬਾਹਰ, 100 ਦੁੱਖ ਬਾਹਰ ਕੱਢਦਾ ਪਸੀਨਾ। ਪਸੀਨਾ ਜਿਹੜਾ ਆਉਂਦਾ, ਇਹ ਜ਼ਰੂਰੀ ਲੈਣਾ ਚਾਹੀਦਾ ਆ। ਅਸੀਂ ਧੁੱਪ 'ਚ ਵੀ ਕਈ ਵਾਰੀ ਖਲੋਂਦੇ ਹਾਂ। ਪਿੱਛੇ ਜਿਹੇ ਮੈਨੂੰ ਬੁਖਾਰ ਹੋ ਗਿਆ ਸੀ ਤੇ ਮੇਰੇ ਆ ਦਰਦ ਹੋਣ ਲੱਗ ਪਿਆ ਸੀ। ਮੈਂ ਫਿਰ ਹੁਣ ਬੱਕਰੀਆਂ ਨੂੰ ਚਾਰਨ ਜਾਂਦੀ ਹਾਂ, ਬਾਹਰ ਧੁੱਪ 'ਚ ਖਲੋਂਦੀ ਕਿੰਨਾ ਚਿਰ, ਹੁਣ ਮੇਰੇ ਠੀਕ ਹੋ ਗਏ। ਮੁੜਕਾ ਲੈਂਦੀਆਂ, ਪਸੀਨਾ ਲੈਂਦੀਆਂ ਤੇ ਧੁੱਪ 'ਚ ਖਲੋਂਦੀ ਰਹਿੰਦੀ ਸੂਰਜ ਵੱਲ ਪਿੱਠ ਕਰਕੇ। ਉਹ ਪਿੱਠ ਕਰਕੇ ਸੂਰਜ 'ਚ ਖਲੋਣ ਨਾਲ ਫਿਰ ਪਿੱਛੇ ਪਸੀਨਾ ਆ ਜਾਂਦਾ ਜ਼ਰੂਰ। ਪਸੀਨਾ ਆਉਣ ਦੇ ਨਾਲ ਉਹ ਫਿਰ ਜਿਹੜਾ ਸਰੀਰ ਸਾਰਾ ਖੁੱਲ੍ਹ ਜਾਂਦਾ।
ਜੀ, ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਹਾਂਜੀ, ਜੇ ਅਸੀਂ ਏਸੀ ਥੱਲੇ ਬੈਠੀਏ ਤਾਂ ਫਿਰ ਅਸੀਂ ਜੁੜਨਾ ਹੀ ਆ।
ਜੀ।
ਏਸੀ ਥੱਲੇ ਨਹੀਂ ਬਹਿਣਾ ਚਾਹੀਦਾ, ਬਾਹਰ ਘੁੰਮਣਾ ਚਾਹੀਦਾ, ਥੋੜ੍ਹਾ ਬਹੁਤਾ ਕੰਮ ਕਰਨਾ ਚਾਹੀਦਾ।
ਜੀ।
ਸਿਹਤ ਵਧੀਆ ਰਹਿੰਦੀ ਆ। ਹਾਂਜੀ।
ਸੋ ਇਸ ਬੇਬੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਬੇਬੇ ਦੇ ਵੱਖ-ਵੱਖ ਸ਼ੌਂਕ ਨੇ, ਜਿਸ ਤਰ੍ਹਾਂ ਬੇਬੇ ਨੇ ਦੱਸਿਆ ਕਿ ਅਸੀਂ ਪਹਿਲੇ ਮੱਝਾਂ ਵੀ ਪਾਲੀਆਂ ਸੀ, ਖਰਗੋਸ਼ ਵੀ ਰੱਖੇ ਸੀ ਤੇ ਬੇਬੇ ਜਿਹੜਾ ਸਾਗ ਵੇਚਣ ਦਾ ਕੰਮ ਕਰਦੇ ਨੇ ਤੇ ਹੁਣ ਬੇਬੇ ਜੀ ਨੂੰ ਸ਼ੌਂਕ ਜਿਹੜਾ ਬੱਕਰੀਆਂ ਪਾਲਣ ਦਾ ਪਿਆ ਸੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਜੁੜੇ ਰਹੋ awaam media ਦੇ ਨਾਲ।